ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ।
ਜੀ।
ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੈ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ।
ਜੀ।
ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ। ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੈ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ, ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਜੀ। ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਜੀ। ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ। ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਜੀ। ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਜੀ। ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ। ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਜੀ। ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਜੀ। ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ। ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਜੀ। ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਜੀ। ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ। ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ।
ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ, ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਜੀ। ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਜੀ। ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ। ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ, ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਜੀ। ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ। ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਜੀ। ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ। ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ, ਰਾਜ ਕਰੇਗਾ, ਰਾਜ ਕਰੇਗਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ, ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ।
ਜੀ।
ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ। ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ।
ਜੀ।
ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ। ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ।
ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ।
ਜੀ।
ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ। ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੈ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ।
ਜੀ।
ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ। ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੈ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਅਕਾਲ। ਬੋਲੇ ਸੋ ਨਿਹਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ।
ਜੀ।
ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ।
ਜੀ।
ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ।
ਜੀ।
ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ।
ਜੀ।
ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ।
ਜੀ।
ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੈ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਅਕਾਲ। ਬੋਲੇ ਸੋ ਨਿਹਾਲ। ਸਤਿ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ।
ਜੀ।
ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ। ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੈ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋ ਨਿਹਾਲ। ਸਤਿ ਅਕਾਲ। ਬੋਲੇ ਸੋ ਨਿਹਾਲ। ਸਤਿ ਅਕਾਲ। ਬੋਲੇ ਸੋ ਨਿਹਾਲ। ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋ ਨਿਹਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ।
ਜੀ।
ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਸੋਨਿਹਾ ਸਤਿ ਅਕਾਲ, ਸਤਿ ਅਕਾਲ। ਬੋਲੇ ਸੋਨਿਹਾ, ਸਤਿ ਅਕਾਲ। ਬੋਲੇ ਸੋਨਿਹਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ। ਪੰਥ ਕੀ ਜੀਤ, ਪੰਥ ਕੀ ਜੀਤ, ਪੰਥ ਕੀ ਜੀਤ। ਬੋਲੇ ਸੋਨਿਹਾ, ਸਤਿ ਅਕਾਲ।
ਆਇਆ, ਮੁਬਾਰਕਾਂ ਦੇ ਦਈਏ ਭਾਈ ਸਾਹਿਬ ਨੂੰ।
ਬਹੁਤ ਸਿੰਘ ਇਹਨਾਂ ਨੇ ਇਹੋ ਜਿਹੇ ਕਢਾਏ ਨੇ ਜਿਨ੍ਹਾਂ ਦੀ ਕੋਈ ਉਮੀਦ ਹੈ ਨਹੀਂ ਸੀ ਬਾਕੀ ਇਸ ਕਰਨ ਵਾਲਾ ਜੋ ਵੀ ਆ ਪ੍ਰਮਾਤਮਾ, ਪਰ ਮੈਂ ਜਸਪਾਲ ਸਿੰਘ ਮੰਝਪੁਰ ਜੀ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ।
ਜੀ।
ਬਾਕੀ ਤੁਸੀਂ ਜਿੰਨੇ ਵੀ ਆਏ ਹੋ, ਸਾਰੇ ਸੰਗਤ ਦਾ ਚੱਲਿਆ ਚੱਲਿਆ ਕਦਮ ਮੇਰੇ ਸਿਰ ਮੱਥੇ ਆ ਅੱਗੇ ਤੋਂ ਵੀ ਬਸ ਵੀ ਇਹੋ ਜਿਹਾ ਵੀ ਕੁਛ ਮੈਂ ਮੇਰੇ ਤੋਂ ਨਾ ਹੋਵੇ ਜਿਹਦੇ ਨਾਲ ਸੰਗਤਾਂ ਨੂੰ ਲੱਗੇ ਵੀ ਯਾਰ ਕੁਛ ਗਲਤ ਹੋਇਆ।
ਜੀ।
ਤੁਸੀਂ ਵੀ ਅਰਦਾਸ ਕਰਿਓ ਵੀ ਮੈਂ ਸਹੀ ਹੀ ਚੱਲਾਂ, ਕਦੇ ਕੁਛ ਗਲਤ ਨਾ ਹੋਵੇ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ।